ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਿੰਡ ਚਾਉਕੇ ਦੇ ਨੌਜਵਾਨਾਂ ਵੱਲੋਂ, ਸਾਰੇ ਨਗਰ ਵੱਲੋਂ ਰਲ ਮਿਲ ਕੇ ਹੜ੍ਹ ਪੀੜਤਾਂ ਦੇ ਲਈ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਜੀ। ਸਾਰੇ ਨਗਰ ਨੂੰ ਅਪੀਲ ਆ, ਸਾਡੇ ਪਿੰਡਾਂ ਨੂੰ ਅਪੀਲ ਆ, ਹੋਰ ਪਿੰਡਾਂ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ ਬਾਈ ਵੀ ਸਾਰੇ ਜਣੇ ਰਲ ਮਿਲ ਕੇ ਆਪਾਂ ਆਪਣੇ ਭਰਾਵਾਂ ਦੇ ਨਾਲ ਖੜੀਏ। ਇਹੀ ਸਾਡੀ ਅਪੀਲ ਆ ਜੀ। ਅੱਜ ਸਾਡੇ ਨਗਰ ਵੱਲੋਂ, ਪਿੰਡ ਚਾਉਕੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ, ਕਣਕ ਇਕੱਠੀ ਕੀਤੀ ਜਾ ਰਹੀ ਹੈ। ਜੋ ਵੀ ਸਰਧਾ ਦੇ ਨਾਲ ਬਹੁਤ ਵਧੀਆ ਸਹਾਇਤਾ ਕਰ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਨਾਲ ਹੀ ਇੱਕ ਅਪੀਲ ਹੋਰ ਹੈ ਵੀ ਹੋਰਾਂ ਪਿੰਡਾਂ ਨੂੰ ਵੀ ਜਿਹੜੀ ਅਪੀਲ ਹੈ ਸਾਡੀ, ਇਹੀ ਅਪੀਲ ਹੈ ਜੀ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣੇ ਭਰਾਵਾਂ ਨਾਲ ਖੜੀਏ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।